ਹਰਿਆ ਜੀ ਖਾਸ ਅਸੀਂ ਪਧਰੂ ਪਿੰਡ ਚ ਵੀਡੀਓ ਕਰ ਰਹੇ ਹਾਂ ਕਿ ਜਿ ਤਰ੍ਹਾਂ ਇੱਥੋਂ ਦੇ ਬਜ਼ੁਰਗ ਵੀਰਾਂ ਨੂੰ ਮਿਲੇ ਨੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਸੀ ਕਿ ਹਾਂ ਜੀ ਬਾਬਾ ਜੀ ਅਸਲਾਮੁਅਲੈਕੁਮ ਅਸਲਾਮੁਅਲੈਕੁਮ ਹਾਂ ਜੀ ਤੇ ਅੱਜ ਪਧਰੂ ਪਿੰਡ ਆ ਜੀ ਅਸੀਂ ਆਏ ਹਾਂ ਤੁਹਾਡੇ ਕੋਲ ਤੇ ਕਿਸ ਤਰ੍ਹਾਂ ਦਾ ਮੋਲ ਇਥੇ ਦਾ ਪਿੰਡ ਦਾ ਕੀ ਹਾਲ ਆਦਾ ਵਧੀਆ ਹਾਂਜੀ ਖੁਸ਼ ਹੋ ਹਾਂਜੀ ਠੀਕ ਹੈ ਮਰਾ ਪੁਰਾਣੇ ਅੱਜ ਲੋਕ ਮਿਲੇ ਕੀ ਕਹਿਣਾ ਜੀ ਇੱਥੇ ਲੋਕ ਅਸੀਂ ਵੱਡੇ ਹੈਗੇ ਸਾਨੂੰ ਨਹੀਂ ਪਤਾ ਕਿ ਜਿਹੜੇ ਵੱਡੇ ਆਚਾਰੇ ਸਾਡੇ ਉੱਰ ਚੱਲ ਗਏ ਸਾਰੇ ਹੂੰ ਵੱਡਾ ਕੋਈ ਨਹੀਂ ਰਹਿ ਗਿਆ ਐ ਸਾਹਿਬ ਕਿੰਨੇ ਲੋਕ ਪੁਰਾਣੇ ਹੈਗੇ ਇੱਥੇ ਹਾਂਜੀ ਉੱਪਰ ਇੱਕ ਪੁਰਾਣਾ ਹੈਗਾ ਉਹ ਇੱਕ ਬਲੌਰਦਿਆ ਵਾ ਇੱਕ ਹੋਰ ਪੁਰਾਣਾ ਹੈਗਾ ਉਹਦਾ ਜ਼ਹਿਨ ਨਹੀਂ ਕੰਮ ਕਰਦਾ ਠੀਕ ਹੈ ਜੀ ਹਾਂਜੀ ਹੋਰ ਬਾਕੀ ਲੋਕਾਂ ਦਾ ਕਿਹ ਤਰ੍ਹਾਂ ਦਾ ਮਹੌਲ ਚੱਲ ਮਿਲਣਾ ਬਹੁਤ ਅੱਛਾ ਮਾਹੌਲ ਹੈ ਜੀ ਠੀਕ ਹੈ 47 ਦੀ ਵੰਡ ਤੋਂ ਬਾਅਦ ਵਿਛੜੇ ਪੈਗੇ ਕੀ ਕਹਿਣਾ ਚਾਹੁੰਦੇ ਹੋ ਹਾਂਜੀ 47 ਦੇ ਵੰਡ ਤੋਂ ਬਾਅਦ ਵਿਛੜ ਗਏ ਲੋਕ ਹਾਂਜੀ ਕਹਿੰਦੇ ਕੀ ਕਹਿਣਾ ਚਾਹੁੰਦੇ ਜਿਹੜੇ ਵਿਛੜ ਗਏ ਲੋਕੀ ਬੜਾ ਅਫਸੋਸ ਹੈ ਜੀ ਸਾਨੇ ਵਾਸਤੇ ਜਿਹੜੇ ਵਿਛੜ ਗਏ ਅਸੀਂ ਇਕੱਠੇ ਰਹਿਣੇ ਹੁੰਦੇ ਹਾਂ ਜੀ ਹੂੰ ਹੂੰ ਕਤੇ ਸਾਡੇ ਵੱਡੇ ਰਹੇ ਆ ਬੜੇ ਉਹਨਾਂ ਦੇ ਆਪਸ ਬੜੇ ਤਲਕਾ ਵਾਸੇ ਬੜੇ ਆਪਸ ਤੇ ਆਰਮਾ ਭਸੀ ਸਾਡੇ ਵਾਲਦ ਸਾਹਿਬ ਦਾ ਬੜਾ ਆਪਰੇ ਵੈਸੀ ਜੀ ਸਾਹੀ ਨੰਬਰ ਦਾ ਅਸਰ ਚੱਲ ਗਏ ਪਤੂ ਛਾਪੇ ਦੇ ਮੇਰਾ ਵਾਲਦ ਦਾਦਾ ਪੂ ਜਿਹੜੇ ਨੇ ਹਾਂਜੀ ਹਾਂਜੀ ਆਪਣਾ ਨਾਮ ਕੀ ਜੀ ਹਾਂਜੀ ਨਾਮ ਚਾਂਦ ਚਾਂਦ ਵੜਾ ਚਾਂਦ ਵਰਗੋ ਚਮਕਣ ਦੇ ਤੇ ਜਿਸ ਤਰ੍ਹਾਂ ਜੇ ਬਜ਼ੁਰਗ ਤੁਹਾਡੇ ਮਿਲੇ ਨੇ ਹਨ ਤੇ ਬਾਕੀ ਆਪਾਂ ਵਿਛੜੇ ਪਿੰਡਾਂ ਤੋਂ ਆਏ ਹਨ ਤੇ ਕਿਦਾਂ ਦਾ ਮਸੂਦ ਕਰ ਰਹੇ ਹਾਂ ਵਿਛੜਾ ਨਹੀਂ ਚਾਹੀਦਾ ਇਕੱਠੇ ਹੋਣਾ ਚਾਹੀਦਾ ਹੈ ਕੋਰੇ ਬੜੀ ਖਾਸ ਗੱਲ ਹੈ ਕਿ ਅੱਜ ਬੱਚੇ ਵੀ ਇੱਥੇ ਆਪਾਂ ਨੂੰ ਮਿਲਦੇ ਨੇ ਤੇ ਇੱਕ ਚੌਂਕ ਦੀ ਵੀਡੀਓ ਕਰ ਰਹੇ ਹਾਂ ਤੇ ਪਧਰੂ ਵਿੱਚ ਜਿਤਨਾ ਕਿ ਇੱਥੇ ਧਾਰੇ ਕੀ ਕੋਈ ਪੁਰਾਣੀ ਹੁੰਦੀ ਸੀ ਖੂਹ ਵਾਲਾ ਚੌਂਕ ਕਹਿੰਦੇ ਆ ਤੇ ਫਿਰ ਆਪਾਂ ਨੈਕਸਟ ਟਾਈਮ ਮਿਲਾਂਗੇ ਚਲੋ ਆਪਾਂ ਫਿਰ ਨਾਲ ਜਲਦੀ ਮਿਲਾਂਗੇ ਦੁਬਾਰਾ ਜੀ ਇਨਸ਼ਾ ਅੱਲਾਹ ਜੀ ਆਲਮੇ ਸਲਾਮ ਕੀ ਟੀਮ ਤਰੀਮ ਪੇਨੀ ਦਰਸ਼ਕਾਂ ਜੀ ਚਾਮਿਆਂ ਨਿਜ਼ਾਮਿਆਂ ਰਸਲੀਆ ਬ੍ਰਾਂਚ ਮੇਨ ਬਾਜ਼ਾਰ ਬਦਰੂ ਮਿਨਾਰਾ ਸ਼ਹਿਰਪੁਰਾ ਪਰ ਨਾਲ ਹੀ ਅਸੀਂ ਬੋਰਡ ਵੇਖ ਰਹੇ ਹਾਂ ਕਿ ਪਦਰੂ ਪਿੰਡ ਦਾ ਜੋ ਕਿ ਜਿਹੜਾ ਸ਼ੇਖਪੁਰ ਵਿੱਚ ਆ ਤੇ ਇਸ ਤੇ ਨਾਲ ਹੀ ਹੋਈ ਹੋਰ ਵੀ ਇੱਕ ਵਜੂਦਾਨ ਗੱਲ ਕਰਦੇ ਜੋ ਬਹੁਤ ਵਧੀਆ ਸਮਝ ਮਿਲੇ ਹਾਂਜੀ ਸਤਿ ਸ੍ਰੀ ਅਕਾਲ ਜੀ ਅੱਜ ਇਹ ਖਾਸ ਬਾਬਾ ਜੀ ਨੂੰ ਮਿਲ ਰਹੇ ਆ ਭਦਰੂ ਸ਼ਾਪਾ ਤੋਂ ਆਨੇ ਬਾਬਾ ਜੀ ਸਤਿ ਸ੍ਰੀ ਅਕਾਲ ਜੀ ਸਲਾਮ ਅਲੈਕੁਮ ਵਾਅਲੈਕੁਮ ਸਲਾਮ ਆਪਣਾ ਨਾਮ ਦੱਸੋ ਕੀ ਨਾਮ ਜੀ ਬਾਬਾ ਨੂੰ ਭੈਣ ਮੇਰਾ ਨਾਮ ਹੈ ਹਾਂਜੀ ਪਿੰਡ ਦਾ ਨਾਮ ਕੀ ਜੀ ਅਸਮਾਨ ਨਗਰ ਬੰਦੇ ਦਾ ਰਹਿਣ ਵਾਲਾ ਹਾਂ ਹਾਂਜੀ ਹਾਂਜੀ ਚੋਪੜਾ ਅਸਮਾਨ ਨਗਰ ਬੰਦੇ ਦਾ ਹਾਂਜੀ ਹਾਂਜੀ ਤੇ ਅਸੀਂ ਸਿੱਖ ਭਾਈਆਂ ਨਾਲ ਬਹੁਤ mohabbat ਕਰਦੇ ਆਂ ਪਿਆਰ ਕਰਦੇ ਆਂ ਕਿਉਂਕਿ ਸਾਡੇ ਪਿੰਡਾਂ ਕੀ ਭਾਈ ਹਾਂਜੀ ਹਾਂਜੀ ਸਾਡੇ ਪੰਜਾਬੀ ਭਾਈ ਹੀ ਨੇ ਜੀ ਹਾਂਜੀ ਹਾਂਜੀ ਸਾਰੇ ਜੇਲ ਇੱਕ ਸਾਥ ਤਾਂ ਛੜਕ ਦੇ ਜੀ ਬਹੁਤ ਮਿਹਰਬਾਨੀ ਉਹ ਮਿਹਰਬਾਨ